ਮੈਂ ਤਾਂ ਬੰਦ ਕੀਤਾ।
ਸਤਿ ਸ੍ਰੀ ਅਕਾਲ। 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 ਸਤਿ ਸ੍ਰੀ ਅਕਾਲ।
ਸਾਡੇ ਬੱਚੇ ਨੇ, ਉਹ ਪੰਪ ਹੀ ਵੱਜੇ ਨੇ, ਬਾਜਰੀ ਨਿਕਲਦੀ ਆ। ਪਲਾਸਟਿਕ ਵਾਲੀ ਗੋਲੀ ਮਾਰਦੇ ਨੇ ਭੈਣ ਲੱਕੜ ਦੇ। ਸਾਡੇ ਵੀ
ਜਿੰਨਾ ਗਾਂਹ ਜਾਣਾ ਉਹ ਲਿਓ, ਜਿੰਨਾ ਮਾਸਕ ਪਾ ਕੇ ਪਿਛਾਂਹ ਭੱਜਣਾ ਉਹ ਰਹਿਣ ਦਿਓ। ਮਾਸਕ ਵਾਲਾ ਪਛਾਣ ਨਾ ਭੱਜਿਓ ਮੇਰਾ। ਜਿਹਨੇ ਗਾਂਹ ਜਾਣਾ ਵਾ, ਦੂਜਾ ਮਾਸਕ ਪਾ ਕੇ ਪਛਾਣ ਨਾ ਭੱਜਦਾ।
ਸਹੀ ਆ।
ਕਿਸਾਨ ਮਜ਼ਦੂਰ ਏਕਤਾ! ਕਿਸਾਨ ਮਜ਼ਦੂਰ ਏਕਤਾ! ਬੋਲੇ ਸੋ ਨਿਹਾਲ!
ਪਿੱਛੇ ਪਿੱਛੇ ਹੋ ਜਾਓ, ਐਵੇਂ ਰਾਹ ਨਾ ਇੱਥੇ ਇਕੱਠ ਕਰੋ।
ਫੋਨ ਤਾਂ ਤੇਰੇ ਕੋਲੇ।
ਫੋਨ ਨੂੰ ਜੇ ਮਾੜਾ ਜਿਹਾ ਵੀ ਪਾਣੀ ਲੱਗ ਗਿਆ।